ਹਾਂਜੀ, ਆਹ ਦੇਖੋ ਪੰਜਾਬੀਓ, ਸਾਊਦੀ ਅਰਬ ਦਾ 5 ਰਿਆਲ ਦਾ ਨੋਟ ਹੈ, ਲੈਮੀਨੇਸ਼ਨ ਵਾਲਾ। ਜਿੰਨਾ ਮਰਜ਼ੀ ਇਹਨੂੰ ਧੋ ਲਓ, ਇਹ ਖਰਾਬ ਨਹੀਂ ਹੁੰਦਾ। ਠੀਕ ਆ, ਇਹਨੇ ਉਹੋ ਜਿਹਾ ਦਾ ਉਹੋ ਜਿਹਾ ਹੀ ਰਹਿਣਾ। ਲੈ ਦੇਖੋ, ਉਹੋ ਜਿਹਾ ਦਾ ਉਹੋ ਜਿਹਾ ਹੀ ਆ, ਜਮੀ ਕੁਛ ਨਹੀਂ ਹੋਇਆ ਇਹਨੂੰ। ਵੀਡੀਓ ਚੰਗੀ ਲੱਗੀ ਵੀਰੇ, ਸ਼ੇਅਰ ਕਰਿਓ ਹੈਂ ਦੱਬ ਕੇ। ਲੈ, ਇਹਨੂੰ ਕਹਿੰਦੇ ਨੇ 5 ਦਾ ਨੋਟ ਲੈਮੀਨੇਸ਼ਨ ਵਾਲਾ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਫਿਰ। ਵੀ ਆਪਣੀ ਵੀ ਕੰਟਰੀ 'ਚ ਇਹੋ ਜਿਹੇ ਨੋਟ ਹੋਣੇ ਚਾਹੀਦੇ ਨੇ, ਕਰਾਰੇ ਕਰਾਰੇ, ਲੈਮੀਨੇਸ਼ਨ ਵਾਲੇ, ਵੀ ਖਰਾਬ ਨਾ ਹੋਣ। ਕੱਲ੍ਹ ਨੂੰ ਮਸ਼ੀਨ 'ਚ ਬੁੜੀਆਂ ਧੋ ਦੇਣ ਜਾਂ ਕੋਈ ਹੋਰ ਧੋਤੇ ਧੋਤੇ ਜਾਣ, ਫਟਣ। ਜੇ ਤੁਸੀਂ ਚਾਹੁੰਦੇ ਹੋ ਵੀ ਇਹੋ ਜਿਹੇ ਨੋਟ ਹੋਣ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਵੀਡੀਓ ਨੂੰ ਕਰਿਓ ਲਾਈਕ। ਜਿੰਨਾ ਮਰਜ਼ੀ ਧੋਈ ਜਾਓ, ਲੈ, ਜਿੰਨੀ ਮਰਜ਼ੀ ਮੈਲ ਲਾਹ ਦਿਓ ਇਹਦੇ ਉੱਤੋਂ। ਲਓ ਜੀ, ਬਣ ਗਈ ਗੱਲ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ।